ਉਹਨਾਂ ਦੇ ਨਾਂ ਤੇ ਆ ਮਾਤਾ ਜੀ?
ਨਹੀਂ, ਮੋਟਰ ਇਹਨਾਂ ਦੇ ਆਇਆ ਨਾ ਵੀ ਇਹ ਦੋ ਜਣਿਆਂ ਦੀ। ਹਾਂ, ਸਾਰੇ ਪਿੰਡ ਆਹ ਪਿੰਡ ਨੂੰ, ਆਹ ਪਿੰਡ ਦੇ ਨੇ ਚੱਲ ਹੈ ਨਾ ਵੀ ਚੱਲ ਉਹਦੇ ਕਰਕੇ ਸਾਰਾ ਕੁਝ ਆ ਪੁੱਛੋ, ਪਿੰਡ ਦੇ ਬੈਠੇ ਨੇ ਹਨਾ ਵੀ ਤਾਈ ਨੇ ਵਿਆਹ ਕਰਿਆ ਵਾ, ਤਾਈ ਨੇ ਬਾਰੀ
ਉੱਧਰ ਹੀ ਰਹਿੰਦਾ ਜੀ ਉਹ ਸਾਰਾ। ਉਹਦੇ ਰਹਿੰਦਾ ਜੀ ਉਹਨਾਂ ਸਾਰੇ ਪਹਿਲਾਂ ਤੋਂ
ਤਾਈ ਨਾਲ ਹੀ ਰਿਹਾ, ਵਿਆਹ ਵੀ ਉਹਨੇ ਆ, ਸਭ ਕੁਛ ਉਹਨੇ ਗਿਆ ਕੀਤਾ।
ਧੌਲ ਮਾਜਰਾ, ਜਿੱਥੇ ਕਿ ਇੱਕ NRI ਜ਼ਮੀਨ ਦੇ ਪਿੱਠ ਕਮਾਉਣ ਪਿੱਛੋਂ ਉਸਦਾ ਕਮਾਦ ਵੱਢ ਲਿਆ ਗਿਆ ਤੇ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ।
ਵੀ ਜਦੋਂ ਚੀਜ਼ ਅਗਲੇ ਨੇ ਬੀਜੀ ਆ, ਹੱਕ ਉਹਦਾ ਹੀ ਆ।
ਗੰਨਾ ਪ੍ਰਵਿੰਦਰ ਨੇ ਹੀ ਬੀਜਿਆ?
ਉਹ ਪ੍ਰਵਿੰਦਰ ਦੇ ਡੈਡੀ ਨੇ ਹੀ ਬੀਜਿਆ।
ਤਾਏ ਤੇ ਚਾਚੇ ਦੀ।
ਇਹ ਗੰਨਾ ਸਾਂਝੇ ਮੁਸ਼ਤਰਕੇ 'ਚ ਬੀਜਿਆ ਗਿਆ ਸੀ?
ਪਰਮਿੰਦਰ ਹੀ ਕਰਦਾ ਸੀ।
ਪਰਵਿੰਦਰ ਹੀ ਕਰਦਾ ਸੀ।
ਹਾਂ।
ਤੇ ਪਰਵਿੰਦਰ ਦੇ ਐਪਲੀਕੇਸ਼ਨ ਦੇ ਵਿੱਚ ਲਿਖਿਆ ਵੀ ਕੋਈ ਮੈਨੂੰ ਤਾਈ ਜੀ ਨੇ ਪਾਲਿਆ ਵਾ, ਤਾਈ ਜੀ ਨੇ ਮੈਨੂੰ ਵਿਆਹਿਆ, ਤਾਈ ਜੀ ਨੇ ਹੀ ਮੇਰੇ ਵਿਆਹ ਦਾ ਪਾਣੀ। ਧੌਲ ਮਾਜਰਾ, ਜਿੱਥੇ ਕਿ ਇੱਕ NRI ਜ਼ਮੀਨ ਦੇ ਪਿੱਠ ਕਮਾਉਣ ਪਿੱਛੋਂ ਉਸਦਾ ਕਮਾਦ ਵੱਢ ਲਿਆ ਗਿਆ ਤੇ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਬਰੈਂਪਟਨ ਦੇ ਵਿੱਚ। ਉਹ
ਰਿਪੋਰਟ ਦੇ ਮੇਰੇ ਤੇ NRI ਕੋਟੇ ਵਾਲੀ, NRI ਕੋਟੇ ਜੋ ਗੱਲ ਕਰਨੀ ਆ, ਗੱਲ ਕਰਨੀ ਆ ਦੇ ਮੇਰੇ ਤੇ NRI ਕੋਟੇ ਵਾਲੀ, NRI ਕੋਟੇ ਜੋ ਗੱਲ ਕਰਨੀ ਆ, ਗੱਲ ਕਰਨੀ NRI।
Dhaul Majra, ਜਿੱਥੇ ਕਿ ਇੱਕ NRI ਜ਼ਮੀਨ ਦੇ ਪਿੱਠ ਕਮਾਉਣ ਪਿੱਛੋਂ ਉਸਦਾ ਕਮਾਦ ਵੱਢ ਲਿਆ ਗਿਆ ਤੇ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਬਰੈਂਪਟਨ ਦੇ ਵਿੱਚ। ਉਹ NRI student ਵੀਜ਼ੇ ਤੇ ਮੁੰਡਾ ਗਿਆ ਹੋਇਆ। ਅੱਜ ਤੋਂ 1.5 ਸਾਲ ਪਹਿਲਾਂ ਪ੍ਰਵਿੰਦਰ ਸਿੰਘ ਨਾਂ ਦਾ ਮੁੰਡਾ ਇੱਥੋਂ ਆਪਣਾ ਗੰਨਾ ਬੀਜ ਕੇ ਆਪਣੇ ਕੈਨੇਡਾ ਲਈ ਰਵਾਨਾ ਹੋ ਚੁੱਕਿਆ ਸੀ। NRIਆਂ ਦੀ ਜ਼ਮੀਨ ਤੇ ਇੰਨਾ ਕੁ ਧੱਕਾ ਹੋ ਰਿਹਾ ਬਈ ਜਿਸ ਪਿੰਡ ਦੇ ਵਿੱਚ ਵੀ ਜਾਈਏ, ਉੱਥੇ NRI ਜ਼ਮੀਨ ਦਾ ਰੌਲਾ ਜ਼ਰੂਰ ਪੈਂਦਾ ਵਾ। ਆਓ, ਕੁਝ ਪਿੰਡ ਦੇ ਪਤਵੰਤੇ ਸੱਜਣ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ, ਕੀ ਕਹਿਣਾ ਚਾਹੋਗੇ ਬਾਈ ਜੀ ਤੁਸੀਂ? ਬੀਬੀ, ਕੀ ਕਹਿਣਾ ਚਾਹੋਗੇ, ਜਿਹੜੀ ਇਹ ਜ਼ਮੀਨ ਹੈ, ਕਿਹਦੀ ਹੈ ਜ਼ਮੀਨ?
ਇਹ ਤਾਂ ਰਾਜੇ ਪਰਮਿੰਦਰ ਦੀ ਜ਼ਮੀਨ ਹੈ।
ਪਰਵਿੰਦਰ ਦੀ ਜ਼ਮੀਨ ਆ। ਤੇ ਪਰਵਿੰਦਰ ਸਿੰਘ ਦੇ ਪਿਤਾ ਜੀ ਦਾ ਨਾਮ ਕੀ ਹੈ ਜੀ?
ਜਗਤਾਰ ਸਿੰਘ।
ਜਗਤਾਰ ਸਿੰਘ। ਇਹ ਮੋਟਰ ਵੀ ਉਹਨਾਂ ਦੇ ਨਾਂ ਤੇ ਹੈ ਮਾਤਾ ਜੀ?
ਨਹੀਂ, ਮੋਟਰ ਇਹਨਾਂ ਦੇ ਆਇਆ ਨਾ ਵੀ ਇਹ ਦੋ ਜਣਿਆਂ ਦੀ ਹੈਗੀ ਹੈ ਨਾ।
ਹਾਂ, ਇਹ ਇਹ ਗੰਨਾ ਸਾਂਝਾ ਮੁਸ਼ਤਰਕੇ ਹੀ ਬੀਜਿਆ ਗਿਆ ਸੀ?
ਉਹਦੀ ਤਾਏ ਤੇ ਚਾਚੇ ਦੀ ਮੋਟਰ। ਹਾਂ, ਇਕੱਠੀ ਉਹ ਖੇਤੀ ਪਰਮਿੰਦਰ ਹੀ ਕਰਦਾ ਸੀਗਾ।
ਪਰਵਿੰਦਰ ਹੀ ਕਰਦਾ ਸੀ।
ਹਾਂ, ਪਰਮਿੰਦਰ
ਤੇ ਪਰਵਿੰਦਰ ਦੇ ਐਪਲੀਕੇਸ਼ਨ ਦੇ ਵਿੱਚ ਲਿਖਿਆ ਵੀ ਕੋਈ ਮੈਨੂੰ ਤਾਈ ਜੀ ਨੇ ਪਾਲਿਆ ਵਾ, ਤਾਈ ਜੀ ਨੇ ਮੈਨੂੰ ਵਿਆਹਿਆ, ਤਾਈ ਜੀ ਨੇ ਹੀ ਮੇਰੇ ਵਿਆਹ ਦਾ ਪਾਣੀ ਵਾਰ ਕੇ ਪੀਤਾ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਸਾਰੇ ਪਿੰਡ ਆਹ ਪਿੰਡ ਨੂੰ, ਆਹ ਪਿੰਡ ਦੇ ਨੇ ਚੱਲ ਹੈ ਨਾ ਵੀ ਚੱਲ ਉਹਦੇ ਕਰਕੇ ਸਾਰਾ ਕੁਝ ਆ ਪੁੱਛੋ, ਪਿੰਡ ਦੇ ਬੈਠੇ ਨੇ ਹਨਾ ਵੀ ਤਾਈ ਨੇ ਵਿਆਹ ਕਰਿਆ ਵਾ, ਤਾਈ ਨੇ ਬਾਰੀ ਵਾਰ ਕੇ ਪੀਤਾ ਵਾ।
ਉੱਧਰ ਹੀ ਰਹਿੰਦਾ ਜੀ ਉਹ ਸਾਰਾ।
ਹੁਣ ਮਾਤਾ ਜੀ, ਇਦਾਂ ਦੀ ਕਿਹੜੀ ਗੱਲ ਹੋ ਗਈ ਵੀ ਪਿੱਛੋਂ ਉਹਦੇ ਜਾਣ ਪਿੱਛੋਂ ਇਹ ਗੰਨਾ ਵੀ ਵੱਢ ਹੋ ਰਿਹਾ ਵਾ, ਉਹਦੀ ਤਾਈ ਵੀ ਉਹਦੇ ਨਾਲ ਵਿਗੜ ਗਈ? ਕੀ ਮਾਜਰਾ ਕੀ ਆ, ਕੋਈ ਪਰਿਵਾਰਕ ਰਿਲੇਸ਼ਨ ਖਰਾਬ ਹੋਇਆ ਜਾਂ ਕਿਵੇਂ ਆ?
ਵੀ ਉਹ ਹੁਣ ਅਗਲੇ ਦੇ ਘਰ ਦੇ ਮੈਟਰ, ਉਹ ਸਾਨੂੰ ਕੋਈ ਪਤਾ ਨਹੀਂ ਹੈਗਾ ਨਾ, ਆਪਾਂ ਜਿਹੜੇ ਜਿਹੜੇ ਜਾਣੇ ਆਉਂਦੇ ਆ, ਜਿੰਨਾ ਕੌਣ ਸਾਨੂੰ ਪਤਾ ਵੀ ਖੇਤੀ ਪਰਵਿੰਦਰ ਕਰਦਾ ਸੀਗਾ।
ਠੀਕ ਹੈ ਜੀ, ਇਹ ਪਰਵਿੰਦਰ ਹੀ ਗੰਨਾ ਲਾ ਕੇ ਗਿਆ?
ਹਾਂ, ਪਰਵਿੰਦਰ ਹੀ ਖੇਤਾਂ ਲਾ ਕੇ ਆਇਆ ਵਾ। ਪਰਵਿੰਦਰ ਹੁਣ ਕਹਿੰਦਾ ਵੀ ਮੈਂ ਹਾਲਾ ਦਿੰਦਾ ਸੀਗਾ।
ਠੀਕ ਹੈ ਜੀ।
ਹਨਾ? ਠੇਕਾ, ਹਾਂ, ਠੇਕਾ ਵੀ ਦਿੰਦਾ ਸੀਗਾ। ਹੁਣ ਤੁਸੀਂ ਇਹ ਲਾ ਲਓ ਹਿਸਾਬ ਵੀ ਮੈਨੂੰ ਵੀ ਆਈ ਨੂੰ 26 27 ਸਾਲ ਹੋ ਗਏ।
ਠੀਕ ਹੈ ਜੀ।
ਜੱਦਾ ਪਰਮਿੰਦਰ ਹੋਣੀ ਖੇਤੀ ਕਰਦੇ ਨੇ।
ਕੀ ਗੱਲ, ਪਰਵਿੰਦਰ ਨੂੰ ਹੀ ਪਰਵਿੰਦਰ ਦੀ ਤਾਈ ਨੇ ਪਾਲਿਆ ਵਾ?
ਹਾਂਜੀ।
ਵਾਕਈ ਗੱਲ ਸੱਚ ਆ ਕਿ ਪਰਵਿੰਦਰ ਝੂਠ ਬੋਲ ਰਿਹਾ?
ਇਹ ਆਪਣੇ ਮਾਂ ਪਿਓ ਨਾਲ, ਤਾਈ ਨਾਲ ਰਹਿੰਦੇ, ਮਾਂ ਪਿਓ ਨਾਲ।
ਪਰਵਿੰਦਰ ਹੋਣੀ ਕਿੰਨੇ ਭੈਣ ਭਰਾ ਸੀਗੇ ਜੀ?
ਕੱਲਾ ਹੀ ਮੁੰਡਾ।
ਕੱਲਾ ਹੀ ਹੈ ਜੀ।
ਕੱਲਾ ਹੀ ਮੁੰਡਾ।
ਹਾਂ। ਤਾਈ ਨੇ ਹੈ ਨਾ ਪਰਵਿੰਦਰ ਆਪਦੀ ਮਾਂ ਤੋਂ ਤੋੜਿਆ ਹੋਇਆ ਸੀ, ਗੱਲ ਖਤਮ ਆ।
ਅੱਛਾ, ਕਿੱਦਾਂ ਮਤਲਬ?
ਮਾਂ ਨੂੰ ਕਹਿ ਦਿੰਦੇ ਸੀਗੇ ਵੀ ਇਹ ਆਏਂ ਆਏ ਆ, ਹਾਂ, ਮੁੰਡਾ ਸਾਡਾ ਵਾ, ਵੀ ਇਹ ਸਾਡਾ ਲਿਆ ਆਏ ਆ, ਸਾਡਾ ਬਹੂ ਆ, ਵਿਆਹ ਵੀ ਕਰਿਆ, ਪਾਲਿਆ ਵੀ, ਸਾਰਾ ਕੁਝ ਕਰਿਆ।
ਇਹ ਸਾਡਾ ਮੁੰਡਾ ਜੀ।
ਮਾਂ ਤਾਂ ਹੁਣ ਆਈ ਆ, ਮੈਂ ਜਾ ਕੇ ਮਾਂ ਨੂੰ ਲੈ ਕੇ ਆਈ ਆ।
ਕੋਈ ਗੋਦਨਾਮਾ ਲਿਖਿਆ ਉਹਦੀ ਪਰਵਿੰਦਰ ਦੀ ਤਾਈ ਨੇ?
ਉਹ ਵੀ ਉਹ ਨਹੀਂ ਪਤਾ।
ਉਹ ਨਹੀਂ ਪਤਾ।
ਜਿਹੜੀ ਗੱਲ ਦਾ ਪਤਾ ਨਹੀਂ, ਆਪਾਂ ਉਹ ਨਹੀਂ ਕਹਿਣਾ ਹੈਗਾ, ਹਨਾ।
ਇਹ ਪਰਿਵਾਰਕ ਤੇ ਘਰੇਲੂ ਰਿਲੇਸ਼ਨ ਹੈ ਜਿਹਦੇ ਵਿੱਚ ਗੰਨੇ ਦੀ ਆੜ ਲਈ ਗਈ, ਗੰਨੇ ਨੂੰ ਮੁੱਦਾ ਬਣਾਇਆ ਗਿਆ ਅਤੇ ਗੰਨੇ ਦੇ ਮੁੱਦੇ ਨੂੰ ਲੈ ਕੇ ਪਰਵਿੰਦਰ ਸਿੰਘ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕੀ ਕਹੋ?
ਇਹ ਪਹਿਲਾਂ ਤੋਂ ਹੀ ਜਦ ਤੋਂ ਅਸੀਂ ਉਹ ਪਲਿਆ।
ਹਾਂਜੀ।
ਉਹ ਆਪਦੀ ਤਾਈ ਨਾਲ ਹੀ ਪਲਿਆ, ਤਾਈ ਨਾਲ ਹੀ ਰਿਹਾ, ਵਿਆਹਿਆ ਵੀ ਉਹਨੇ ਆ, ਸਭ ਕੁਛ ਉਹਨੇ ਹੀ ਕੀਤਾ। ਵੀ ਆ ਹੁਣ ਮੈਨੂੰ ਲੱਗਦਾ 2-3 ਕੁ ਸਾਲ ਹੋਏ ਨੇ ਜਦ ਤੋਂ ਬਾਹਰ ਚਲਿਆ ਗਿਆ।
ਠੀਕ ਹੈ ਜੀ।
ਤੇ ਉਦੋਂ ਬਾਅਦ ਗੰਨਾ ਵੀ ਉਹਦੇ ਡੈਡੀ ਨੇ ਬਿਜਵਾਇਆ ਪਿਛਲੇ ਸਾਲ।
ਠੀਕ ਹੈ ਜੀ।
ਵੀ ਹੁਣ ਵੱਢਦਾ ਮੈਨੂੰ ਐ ਨਹੀਂ ਪਤਾ ਵੀ ਕੌਣ ਵੱਢ ਰਿਹਾ।
ਨਹੀਂ, ਉਹਦੇ ਡੈਡੀ ਵੀ ਬਾਹਰ ਨੇ?
ਉਹਦੇ ਡੈਡੀ ਮੰਮੀ ਬਾਹਰ ਚਲੇ ਗਏ।
ਉਹਦੇ ਮੰਮੀ ਵੀ ਬਾਹਰ ਨੇ। ਤੇ ਸਾਰੀ ਫੈਮਿਲੀ ਬਾਹਰ ਆ?
ਸਾਰੀ ਫੈਮਿਲੀ ਬਾਹਰ।
ਤੇ ਉਹਦਾ ਕੋਈ ਮਾਮਾ ਚਾਚਾ ਕੋਈ ਇੱਥੇ?
ਉਹ ਇੱਥੇ ਕੋਈ ਨਹੀਂ।
ਕੋਈ ਸਹੁਰੇ ਉਹਦੇ ਕਿੱਥੇ ਨੇ ਪਰਵਿੰਦਰ ਸਿੰਘ ਦੇ?
ਉਹ ਨਹੀਂ ਜੀ ਪਤਾ। ਦੁੱਗਰੀ।
ਦੁੱਗਰੀ ਆ ਪਿੰਡ ਦੇ ਵਿੱਚ? ਸ਼ਹਿਰ ਵਾਲੀ ਦੁੱਗਰੀ ਦੇ ਵਿੱਚ। ਤੇ ਐਡਾ ਕਿਹੜਾ ਮੈਟਰ ਹੋ ਗਿਆ ਵੀ ਜਿਹੜਾ ਉਹਨੂੰ ਧਮਕੀਆਂ ਦੇ ਰਿਹਾ ਤੇ ਉਹਦਾ ਗੰਨਾ ਧੱਕੇ ਨਾਲ ਜ਼ਬਰਦਸਤੀ ਵੱਢ ਲਿਆ?
ਉਹਦਾ ਜੀ ਧੱਕਾ ਸ਼ਾਹੀ ਕਰ ਰਹੇ ਨੇ।
ਅੱਛਾ।
ਵੀ ਜਦੋਂ ਚੀਜ਼ ਅਗਲੇ ਨੇ ਬੀਜੀ ਆ, ਹੱਕ ਉਹਦਾ ਹੀ ਆ।
ਗੰਨਾ ਪਰਵਿੰਦਰ ਨੇ ਹੀ ਬੀਜਿਆ?
ਪਰਵਿੰਦਰ ਦੇ ਡੈਡੀ ਨੇ ਹੀ ਬੀਜਿਆ ਪਿਛਲੇ ਸਾਲ।
ਠੀਕ ਹੈ ਜੀ। ਇਹ ਪਰਵਿੰਦਰ ਦੀ ਹੀ ਜ਼ਮੀਨ ਆ?
ਪਰਵਿੰਦਰ ਦੀ ਓ ਜ਼ਮੀਨ ਆ।
ਤੇ ਪਰਵਿੰਦਰ ਕਿੰਨੇ ਮੁਸ਼ਤਰਕਿਆਂ ਦੇ ਵਿੱਚ
ਨਹੀਂ, ਮੁਸ਼ਤਰਕਾ ਤਾਂ ਹੁਣ ਇਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਦੇ ਦੋ ਖੇਪਟਾਂ ਨੇ ਉਰੇ, ਇੱਕ ਤਾਂ ਇੱਥੇ ਖੇਪਟ, ਇੱਕ ਇੱਧਰ।
ਦੋ ਸਾਂਝਾ ਮੁਸ਼ਤਰਕਾ ਵਾ?
ਇਹ ਸਾਂਝਾ ਮੁਸ਼ਤਰਕਾ ਨਾ।
ਤੇ ਜ਼ਮੀਨ ਪਰਵਿੰਦਰ ਦੇ ਕਿਹਦੇ ਨਾਮ ਆ, ਜਿਹੜੇ ਦੂਜੀ ਪਾਰਟੀ ਆ, ਜਿਵੇਂ ਪਰਵਿੰਦਰ ਦੇ ਕੋਈ ਤਾਏ ਦੇ ਨਾਮ ਆ ਜਾਂ ਉਹਦੇ ਦਾਦੇ ਦੇ ਨਾਮ ਆ ਜ਼ਮੀਨ?
ਤਾਈ ਨਾਂ ਆ ਜੀ।
ਤਾਈ ਨੂੰ, ਤਾਈ ਦਾ ਨਾਮ ਕੀ ਹੈ ਜੀ ਉਹਦੀ ਦਾ?
ਪਰਮਜੀਤ, ਪਰਮਜੀਤ ਕੌਰ।
ਪਰਮਜੀਤ ਕੌਰ। ਇਹ ਪਿੰਡ ਦੇ ਸਾਡੇ ਪਤਵੰਤੇ ਸੱਜਣ ਨੇ, ਅਸੀਂ ਆਏ ਆ, ਇਹਨਾਂ ਨੂੰ ਮਿਲਿਆ, ਇਹਨਾਂ ਨੇ ਸਾਡਾ ਮਾਣ ਕੀਤਾ, ਸਾਡੀ ਇੱਜ਼ਤ ਕੀਤੀ, ਇਹਨਾਂ ਨੇ ਸਾਨੂੰ ਸੱਚ ਕਿਹਾ, ਜੋ ਵੀ ਸੱਚ ਆ ਕਿਹਾ, ਨਾ ਕੋਈ ਪਰਵਿੰਦਰ ਦੇ ਹੱਕ 'ਚ ਬੋਲੇ ਆ, ਇਹ ਵਿਧੀ ਦੇ ਵਿਧਾਨ ਦੇ ਹੱਕ 'ਚ ਬੋਲੇ ਆ। ਪਰਵਿੰਦਰ ਸਿੰਘ ਦੀ ਜ਼ਮੀਨ ਆ। ਦੋਸਤੋ, NRIਆਂ ਨਾਲ ਇੰਨਾ ਕੁ ਧੱਕਾ ਹੋ ਰਿਹਾ ਬਈ ਸਰਕਾਰਾਂ ਨੂੰ ਇਸ ਚੀਜ਼ 'ਤੇ ਧਿਆਨ ਦੇਣਾ ਚਾਹੀਦਾ ਵੀ NRI ਜ਼ਰੂਰ ਸਾਡੇ ਵੀਰ ਨੇ, ਬਾਹਰ ਜਾਂਦੇ ਨੇ, ਚਲੋ ਠੀਕ ਆ, ਹਰ ਕੋਈ ਬਾਹਰ ਜਾਂਦਾ, ਆਪਣੇ ਪੇਟ ਲਈ ਜਾਂਦਾ। ਇੱਥੇ ਉਸ ਪਰਵਿੰਦਰ ਸਿੰਘ ਕੋਲੇ 2.25 ਕਿੱਲੇ ਜ਼ਮੀਨ ਸੀ, ਉਹ ਗੁਜ਼ਾਰਾ ਨਹੀਂ ਸੀ ਕਰ ਸਕਦਾ, ਉਹਦਾ ਗੁਜ਼ਾਰਾ ਚੱਲ ਨਹੀਂ ਪਾ ਰਿਹਾ ਸੀ, ਇਸ ਲਈ ਉਹ ਸਟੂਡੈਂਟ ਵੀਜ਼ੇ ਦੇ ਉੱਤੇ ਬਾਹਰ ਗਿਆ, ਪਰ ਉਹਦੇ ਨਾਲ ਉਹਦੇ ਪਿੱਛੋਂ ਉਹਦੀ ਪਿੱਠ ਘੁਮਾਉਣ ਤੇ ਪਿੱਛੇ ਉਹਦੇ ਨਾਲ ਸ਼ਰੇਆਮ ਧੱਕਾ ਹੋ ਰਿਹਾ।